मेरे फादर भी फार्मर्स है का ही। मेरे बाप भी वो किसान है ही। मैं भी अपने उधर नेपाल में किसानी खेती करा ही। मतलब कि ये गलत है ये।
ਆਪਾਂ ਬੱਚਿਆਂ ਨੂੰ ਨਾਲ ਲੈ ਕੇ ਆਏ ਆ। ਠੀਕ ਹੈ ਜੀ, ਆਪਾਂ ਇਹ ਸੰਘਰਸ਼ ਜਿੱਤਣਾ ਹੈ ਹਰ ਹਾਲਤ 'ਚ।
आ जाओ, धरने में आ जाओ जी। अपने भाई के गैल, जिस तरह मैं खड़े ही, भाई के गैल भाई खड़े हैं, उस तरह खड़े ही। मेरे बाप किसान है ही, मैं तो चलो गाड़ी चला रहे, इधर उधर कर रही। मैं अपने अपने हाथ के सीप कर रही, अपने हाथ के वो कर रहे हैं, प्रगति कर रही। पर जहाँ पे भाई खड़े हैं, वहाँ पे भाई खड़े हैं। नहीं, जहाँ पे किसान खड़े हैं, उधर हम भी खड़े हैं। भाई के गैल भाई खड़े हैं।
ਤਾਂ ਇਹ
ਜੀ, ਜਿੱਦਾਂ ਅਸੀਂ ਪਹਿਲਾਂ ਧਰਨਾ ਲਾਇਆ ਸੀਗਾ, ਪਹਿਲਾਂ ਵੀ ਜਿੱਤੇ ਸੀਗੇ, ਹੁਣ ਵੀ ਜਿੱਤ ਕੇ ਦਿੱਲੀ ਜਾਵਾਂਗੇ।
ਇਹ ਇਕੱਲਾ ਕਿਸਾਨ ਵਾਸਤੇ ਨਹੀਂ ਧਰਨਾ ਹੈਗਾ ਜੀ, ਇਹ ਹਰ ਨੌਜਵਾਨ ਵਾਸਤੇ ਹੀ ਧਰਨਾ, ਠੀਕ ਹੈ, ਮਜ਼ਦੂਰ ਵਾਸਤੇ, ਡਰਾਈਵਰ ਵਾਸਤੇ, ਸਾਰਿਆਂ ਵਾਸਤੇ ਧਰਨਾ ਲੱਗਿਆ ਜਾ ਰਿਹਾ ਜੀ। ਇਹ ਇਕੱਲਾ ਕਿਸਾਨ ਆਪਣੇ ਵਾਸਤੇ ਨਹੀਂ ਲਗਾ ਰਿਹਾ ਹੈਗਾ ਜੀ।
ਤਾਂ ਆ ਜਿਹੜਾ ਨੌਜਵਾਨ ਇੱਥੇ ਪਹੁੰਚਿਆ, ਨੌਜਵਾਨ ਦੀਆਂ ਅੱਖਾਂ ਤੋਂ ਤੁਸੀਂ ਦੇਖ ਕੇ ਅੰਦਾਜ਼ਾ ਲਗਾ ਹੀ ਲਿਆ ਹੋਵੇਗਾ, ਇਹ ਨੌਜਵਾਨ ਨੇਪਾਲ ਤੋਂ ਇੱਥੇ ਪਹੁੰਚਿਆ ਹੈ। ਤਾਂ ਨੇਪਾਲੀ ਭਰਾ ਵੀ ਪੰਜਾਬੀਆਂ ਦੇ ਨਾਲ ਖੜੇ ਨੇ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਨੇਪਾਲੀ ਪੰਜਾਬ ਦੇ ਵਿੱਚ ਆਪਣਾ ਵਪਾਰ ਕਰ ਰਹੇ ਨੇ, ਪਰ ਆਹ ਨੇਪਾਲੀ ਦਰਦ ਰੱਖ ਰਹੇ ਨੇ ਵੀ ਭਾਈ ਜਿਹੜਾ ਇੱਥੇ ਪੰਜਾਬ ਦੇ ਲੋਕਾਂ ਦੇ ਨਾਲ ਧੱਕਾ ਹੋ ਰਿਹਾ ਹੈ, ਉਹਦੇ ਖਿਲਾਫ ਇਹ ਹਿੱਕ ਠੋਕ ਕੇ ਖੜੇ ਨੇ। ਤਾਂ ਗੱਲਬਾਤ ਕਰਦੇ ਆ। ਬਾਈ ਜੀ, ਕੀ ਹਾਲ ਚਾਲ, ਠੀਕ ਹੋ ਜੀ?
ਵਧੀਆ ਜੀ, ਵਧੀਆ।
ਚੜ੍ਹਦੀ ਕਲਾ ਜੀ?
हाँ जी, हाँ जी, ठीक है जी।
ਅੱਛਾ, ਤੇ ਤੁਹਾਡੇ ਦਿਲ ਦੇ ਵਿੱਚ ਖਿਆਲ ਕਿਵੇਂ ਆਇਆ, ਜ਼ਿਹਨ 'ਚ ਖਿਆਲ ਕਿਵੇਂ ਆਇਆ ਵੀ ਉੱਥੇ ਮੋਰਚੇ 'ਚ ਜਾਇਆ ਜਾਵੇ?
बात ऐसा है कहीं, मतलब कि ये देख लो, ये मान लो कि अब ये इन्होंने वो कर लिया, एमएसपी वो कम कर लिया, इधर उधर कर लिए, सब कुछ कर लिया, इसके बारे में बहुत वो है ये।
ਹਾਂ, ਤੁਹਾਨੂੰ ਜਦੋਂ ਘਰ ਦੇ ਵਿੱਚ ਬੈਠੇ ਸੀਗੇ, ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਉੱਥੇ ਮੋਰਚਾ ਲੱਗਾ ਹੋਇਆ, ਅੰਦੋਲਨ ਲੱਗਾ ਹੋਇਆ?
मैं न्यूज़ देखता देखता था, पहले से देखता था। मैं इंटरनेशनल न्यूज़ देखता ही, इधर उधर देखते ही मैं कुछ इतनी ज्यादा
ਇਹ ਜੀ ਆਪਣਾ ਡਰਾਈਵਰੀ ਕਰ ਰਿਹਾ ਜੀ, ਇੱਥੇ ਨੇਪਾਲ ਤੋਂ ਹੈ, ਡਰਾਈਵਰੀ ਕਰ ਰਿਹਾ।
मैं ड्राइवरी भी करते ही।
ਡਰਾਈਵਰੀ ਕਰ ਰਿਹਾ ਜੀ ਇਹ।
मतलब कि मैं न्यूज़
ਇੱਕ ਮਿੰਟ ਭਾਜੀ, ਉਹਨਾਂ ਕੱਲੇ ਕੱਲੇ ਬੋਲ ਲਓ।
उसके बाद मैं देख लिया ही, अब की बार भी देख लिया, पिछले बार भी देख लिया ये न्यूज़। इसमें जो किसान के क्या वो कर रही ये बिल्कुल गलत है ये।
ਇਹ ਤੁਹਾਨੂੰ ਕਿੰਨਾ ਕੁ ਦਰਦ ਆ ਕਿਸਾਨਾਂ ਨਾਲ ਜਿਹੜਾ ਧੱਕਾ ਹੋ ਰਿਹਾ?
मेरे फादर भी फार्मर्स है का ही। मेरे बाप भी वो किसान है ही। मैं भी अपने उधर नेपाल में किसानी खेती करा ही। मतलब कि ये गलत है ये।
ਅੱਛਾ, ਤੁਸੀਂ ਪੰਜਾਬੀ ਬੜੀ ਵਧੀਆ ਬੋਲਦੇ ਜੇ, ਪੰਜਾਬੀ ਕਿੱਥੋਂ ਸਿੱਖੀ ਜੇ?
मैं बीच बीच में इधर ही रहा ही, फिर उसके बाद नेपाल में भी रहते ही, फिर उधर भी चले जाते हैं, इधर भी आते ही।
ਨੇਪਾਲ ਦੇ ਕਿਸਾਨਾਂ ਔਰ ਪੰਜਾਬ ਦੇ ਕਿਸਾਨਾਂ ਦੇ ਵਿੱਚ ਫਰਕ ਕੀ ਹੈਗਾ? ਨੇਪਾਲ ਦੀ ਕਿਸਾਨੀ ਕਿਹੋ ਜਿਹੀ ਹੈ?
नेपाल के किसान में यही, उधर ट्रैक्टर कम चलते, उधर पहाड़ ज़्यादा है, इधर ट्रैक्टर चलते, इधर उधर होते ही। मतलब कि बस सेम है, मतलब कि बराबर ही है ये। हाँ जी।
ਅੱਛਾ, ਜਦੋਂ ਤੁਸੀਂ ਦੇਖਿਆ ਇੱਥੋਂ ਦਾ ਮਾਹੌਲ, ਅਥਰੂ ਗੈਸ ਦੇ ਗੋਲੇ ਸੁੱਟਣੇ ਪੰਜਾਬੀਆਂ ਤੇ, ਫਿਰ ਉਦੋਂ ਤੁਹਾਨੂੰ ਕਿਹੋ ਜਿਹਾ ਮਾਹੌਲ ਲੱਗਦਾ ਸੀਗਾ?
बिल्कुल गलत है ये तो, बिल्कुल गलत है ये। ऐसा तो ये सरकार नहीं करना चाहिए ये।
ਤੁਹਾਡੇ ਘਰਦਿਆਂ ਨੇ ਕਿਹਾ ਨਹੀਂ ਵੀ ਉੱਥੇ ਤਾਂ ਮਾਹੌਲ ਖਰਾਬ ਹੈ, ਵੀ ਉੱਥੇ ਨਹੀਂ ਜਾਣਾ ਚਾਹੀਦਾ?
नहीं, जहाँ पे किसान खड़े हैं उधर हम भी खड़े हैं। भाई के गैल भाई खड़े हैं।
ਹਾਂ। ਤਾਂ ਇਧਰ ਦੋਸਤੋ, ਇਹ ਮੈਂ ਕਹਿੰਦਾ ਵਿਲੱਖਣ ਤਸਵੀਰ ਹੈ, ਜਿੱਥੇ ਇੱਕ ਪੰਜਾਬ ਦੇ ਸੂਬੇ ਦੇ ਗਵਾਂਢੀ ਸੂਬੇ ਜਿੱਥੇ ਸ਼ਮੂਲੀਅਤ ਕਰ ਰਹੇ ਨੇ, ਆਹ ਭਰਾ ਜਿਹੜਾ ਵੱਖਰੇ ਦੇਸ਼ ਦਾ ਰਹਿਣ ਵਾਲਾ ਹੈ, ਨੇਪਾਲ ਦਾ ਰਹਿਣ ਵਾਲਾ ਹੈ, ਫਿਰ ਵੀ ਇਸ ਮੋਰਚੇ ਦੇ ਵਿੱਚ ਸਹਿਯੋਗ ਕਰ ਰਿਹਾ ਹੈ।
ਹਾਂਜੀ।
ਤਾਂ ਤੁਹਾਡਾ ਨਾਮ ਕੀ ਹੈ ਬਾਈ ਜੀ?
मेरा नाम है क्या जी, जैक्सन है जी।
ਜੈ ਕਿਸ਼ਨ।
हाँ जी।
ਅੱਛਾ ਜੀ, ਤੇ ਜੈ ਕਿਸ਼ਨ ਜੀ ਇੱਥੇ ਪਹੁੰਚੇ ਨੇ। ਜੈ ਕਿਸ਼ਨ ਜੀ, ਜਿਹੜੇ ਲੋਕ ਹਾਲੇ ਵੀ ਘਰਾਂ 'ਚ ਬੈਠੇ ਹੋਏ ਨੇ, ਉਹਨਾਂ ਨੂੰ ਕੀ ਕਹੋਗੇ?
उन्होंने कहेंगे जी, इधर आ जाओ, धरने में आ जाओ जी।
ਹਾਂ।
अपने भाई के गैल, ਜਿਸ ਤਰ੍ਹਾਂ ਮੈਂ ਖੜਿਆ ਜੀ, भाई के गैल भाई खड़े हैं, उस तरह खड़े जी। मेरे बाप किसान है जी, मैं तो चलो गाड़ी चला रहे, इधर उधर कर रहे जी। मैं अपने हाथ के सीप कर रहे जी, अपने हाथ के वो कर रहे हैं, प्रगति कर रहे जी। पर जहाँ पे भाई खड़े हैं, वहाँ पे भाई खड़े हैं।
ਭਾਵੇਂ ਤੁਸੀਂ ਡਰਾਈਵਰੀ ਕਰਦੇ ਹੋ, ਹਾਲੇ ਵੀ ਕਿਸਾਨੀ ਦਾ ਦਰਦ ਆ ਤੁਹਾਨੂੰ।
किसानी का, मैं अपने किसानी के उसमें से निकले के आ गया जी।
ਜਿਸ ਤਰ੍ਹਾਂ ਇਹ ਮਤਲਬ ਜਿਸ ਤਰ੍ਹਾਂ ਇਹ ਕਹਿ ਰਹੇ ਆ, ਇਹ ਇਕੱਲਾ ਕਿਸਾਨ ਵਾਸਤੇ ਨਹੀਂ ਧਰਨਾ ਹੈਗਾ ਜੀ, ਇਹ ਹਰ ਨੌਜਵਾਨ ਵਾਸਤੇ ਹੀ ਧਰਨਾ, ਠੀਕ ਹੈ?
ਹਾਂਜੀ, ਹਾਂਜੀ।
ਮਜ਼ਦੂਰ ਵਾਸਤੇ, ਡਰਾਈਵਰ ਵਾਸਤੇ, ਸਾਰਿਆਂ ਵਾਸਤੇ ਧਰਨਾ ਲੱਗਿਆ ਜਾ ਰਿਹਾ ਜੀ। ਇਹ ਇਕੱਲਾ ਕਿਸਾਨ ਆਪਣੇ ਵਾਸਤੇ ਨਹੀਂ ਲਗਾ ਰਿਹਾ ਹੈਗਾ ਜੀ, ਸਾਰੇ ਵਾਸਤੇ ਜੀ, ਬੇਰੁਜ਼ਗਾਰਾਂ ਵਾਸਤੇ, ਆਪਣੀ ਨਵੀਂ ਪੀੜ੍ਹੀ ਵਾਸਤੇ। ਆਪਣਾ ਦੇਖੋ ਜੀ, ਮੇਰਾ ਬੇਟਾ ਨਾਲ ਆਇਆ। ਮੇਰੇ ਬੇਟੇ ਤੋਂ ਪੁੱਛੋ ਜੀ ਕੀ ਚਾਹੁੰਦਾ ਹੈ, ਇਹ ਤੋਂ ਕਰੋ ਗੱਲ।
ਹਾਂਜੀ, ਹਾਂਜੀ, ਛੋਟੇ ਵੀਰ, ਕੀ ਹਾਲ ਚਾਲ, ਠੀਕ ਹੋ?
ਹਾਂਜੀ।
ਅੱਜ ਮੋਰਚੇ 'ਚ ਪਹੁੰਚੇ ਹੋ, ਕੀ ਕਹੋਗੇ ਜੀ?
ਅੱਜ ਜੀ ਜਿੱਦਾਂ ਅਸੀਂ ਪਹਿਲਾਂ ਧਰਨਾ ਲਾਇਆ ਸੀਗਾ, ਪਹਿਲਾਂ ਵੀ ਜਿੱਤੇ ਸੀਗੇ, ਹੁਣ ਵੀ ਜਿੱਤ ਕੇ ਦਿੱਲੀ ਜਾਵਾਂਗੇ।
ਹਾਂ, ਦਿੱਲੀ ਜਾਓਗੇ, ਹੈ ਨਾ? ਉਹ ਫਿਰ ਹਰਿਆਣੇ ਬਾਰੇ ਕੀ ਖਿਆਲ ਹੈ? ਉਹ ਤਾਂ ਅੱਥਰੂ ਗੈਸ ਦੇ ਗੋਲੇ ਸਿੱਟ ਰਹੇ ਆ ਤੁਹਾਡੇ ਤੇ।
ਕੋਈ ਨਹੀਂ, ਚਲੋ ਮਤਲਬ ਉਹ ਸੱਟ ਰਹੇ ਨਾ ਜੀ, ਆਪਾਂ ਤਾਂ ਨਹੀਂ ਕੋਈ ਹੈਗਾ, ਆਪਣੇ ਕੋਲੇ ਕੋਈ ਬਰੂਦ ਨਹੀਂ ਹੈਗਾ, ਕੋਈ ਕੁਝ ਨਹੀਂ ਹੈਗਾ, ਠੀਕ ਹੈ ਜੀ।
ਹਾਂ।
ਸਾਡੇ ਕੋਲ ਡੰਡਾ ਝੰਡਾ ਜੀ।
ਅੱਛਾ ਛੋਟੇ, ਜਿੱਦਾਂ ਹੁਣ ਸਕੂਲ ਦੇ ਵਿੱਚ ਐਗਜ਼ਾਮ ਹੋ ਰਹੇ ਆ, ਪੜ੍ਹਾਈ ਜ਼ਰੂਰੀ ਆ ਕਿ ਇੱਧਰ ਦਾ ਜ਼ਰੂਰੀ ਸੀ?
ਇਹ ਜ਼ਰੂਰੀ ਹੈ।
ਇੱਧਰ ਦਾ ਕਿਉਂ ਜ਼ਰੂਰੀ ਹੈ?
ਇਹ ਆਪਣੇ ਹੱਕ ਦੀ ਲੜਾਈ ਕਰੇ।
ਗੱਲ ਹੱਕਾਂ ਦੀ ਆ ਕਿ ਨਹੀਂ?
ਹਾਂਜੀ, ਹਾਂਜੀ, ਆਪਣੇ ਹੱਕ ਦੀ ਗੱਲ ਹੈ ਜੀ।
ਹਾਂ।
ਠੀਕ ਹੈ, ਇਹ ਛੋਟਾ ਜਿਹਾ ਬੱਚਾ ਮੇਰੇ ਨਾਲ ਆਇਆ, ਤਾਂ ਹੀ ਕਹਿੰਦਾ ਜੀ ਮੈਨੂੰ ਵੀ ਨਾਲ ਲੈ ਚਲੋ। ਮੈਂ ਕਿਹਾ ਚਲੋ ਜੀ, ਠੀਕ ਹੈ, ਆਪਾਂ ਬੱਚਿਆਂ ਨੂੰ ਨਾਲ ਲੈ ਕੇ ਆਏ ਹਾਂ। ਠੀਕ ਹੈ ਜੀ, ਆਪਾਂ ਇਹ ਸੰਘਰਸ਼ ਜਿੱਤਣਾ ਹੈ ਹਰ ਹਾਲਤ 'ਚ।
ਹਾਂ।